ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਬਣਾਵਾਂਗੇ ਜੀ ਅੱਜ ਬ੍ਰੈਡ ਪਕੌੜਾ। ਆਲੂ ਲਏ ਆਪਣੇ ਉਬਾਲ। ਆਲੂਆਂ ਵਿੱਚ ਆਪਾਂ ਲੂਣ ਮਿਰਚ ਸਵਾਦ ਅਨੁਸਾਰ ਪਾਵਾਂਗੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਇੱਧਰ ਆਪਾਂ ਨੇ besan ਲਿਆ ਘੋਲ। ਆਪਾਂ ਨੇ ਬ੍ਰੈਡਾਂ ਦੀ ਸ਼ੇਪ ਇਸ ਤਰ੍ਹਾਂ ਦਿੱਤੀ ਆ ਕੁਛ, ਇਹਨਾਂ ਵਿੱਚ ਆਲੂ ਆਪਾਂ ਨੇ ਇਸ ਤਰ੍ਹਾਂ ਭਰਤੇ। ਆਪਾਂ ਨੇ ਇੱਧਰ ਤੇਲ ਵੀ ਗਰਮ ਰੱਖ ਲਿਆ। ਬਹੁਤ ਵਧੀਆ, ਬਹੁਤ ਛੇਤੀ ਤਿਆਰ ਹੋ ਜਾਂਦੇ ਨੇ। ਬਣਾਉਣ ਦੇ ਵੀ ਕਈ ਤਰੀਕੇ ਨੇ, ਆਪਾਂ ਕੋਈ ਵੀ ਸ਼ੇਪ ਦੇ ਸਕਦੇ ਹਾਂ ਬ੍ਰੈਡਾਂ ਨੂੰ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। Happy family ਚੈਨਲ ਨੂੰ ਜਿਹੜੇ ਪਹਿਲੀ ਵਾਰੀ ਦੇਖ ਰਹੇ ਨੇ, ਉਹ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਆਪਣੀਆਂ ਥੋੜ੍ਹੀਆਂ ਜਿਹੀਆਂ ਲੇਟ ਹੋ ਗਈਆਂ, ਸੌਰੀ। ਤੇ ਆਪਾਂ ਵੀਡੀਓ ਪਾਇਆ ਕਰਾਂਗੇ ਰੋਜ਼ ਹੀ। ਆਪਣੇ ਜੀ ਬ੍ਰੈਡ ਪਕੌੜੇ ਬਣ ਕੇ ਤਿਆਰ ਨੇ। ਖਾਣ 'ਚ ਵੀ ਬਹੁਤ ਜ਼ਿਆਦਾ ਵਧੀਆ ਟੇਸਟੀ ਲੱਗਦੇ ਨੇ ਬ੍ਰੈਡ ਪਕੌੜਾ। ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਹੈਗਾ ਬਣਾਉਣ ਨੂੰ ਇਹਨਾਂ ਨੂੰ, ਬਹੁਤ ਜਲਦੀ ਬਣ ਕੇ ਆਪਣੇ ਬ੍ਰੈਡ ਪਕੌੜਾ ਤਿਆਰ ਨੇ। ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ।
ਆਪਾਂ ਜੀ ਵੀਡੀਓ ਦਾ ਕਰਦੇ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।